ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਰਾਤ ਮੀਂਹ ਹਨੇਰੀ ਬਹੁਤ ਆਇਆ। ਮੀਂਹ ਤਾਂ ਆਪਣੇ ਪਿਆ ਨਹੀਂ, ਮਾੜਾ ਮੋਟਾ ਜਿਹਾ ਹੀ ਪਿਆ ਮੀਂਹ ਤਾਂ, ਤੁਸੀਂ ਦੇਖਿਆ ਹੀ ਹੋਊ। ਰਾਤ ਨਾ ਤੂਫਾਨ ਬਹੁਤ ਜ਼ਿਆਦਾ ਸੀਗਾ, ਹਵਾ ਹੁਵਾ ਬਹੁਤ ਸੀਗੀ। ਕਈ ਏਰੀਆ 'ਚ ਤਾਂ ਮੈਨੂੰ ਲੱਗਦਾ ਬਾਹਲਾ ਹੀ ਹਨੇਰਾ ਆਇਆ, ਸਾਡੇ ਏਰੀਏ 'ਚ ਵੀ ਆਇਆ, ਪਰ ਫਿਰ ਵੀ ਠੀਕ ਰਹਿ ਗਿਆ। ਤੇ ਚਲੋ ਮੈਂ ਕਿਹਾ ਸਵੇਰੇ ਸਵੇਰੇ ਮੂੰਗੀ ਦੇਖ ਆਈਏ ਟਾਈਮ ਨਾਲ, ਹਨਾ। ਤੇ ਤੁਸੀਂ ਦੇਖ ਲਓ, ਅੱਜ ਮੌਸਮ ਇੰਨਾ ਸੋਹਣਾ ਨਾ, ਹਜੇ 5:45 ਹੋਏ ਆ, ਦੇਖ ਲਓ ਧੁੱਪ ਕਿੱਡੀ ਨਿਕਲ ਆਈ ਆ, ਕਿੱਡੇ ਵੱਡੇ ਵੱਡੇ ਦਿਨ ਆ, ਹਨਾ। ਹੈਰਾਨੀ ਦੀ ਗੱਲ ਆ, ਦੇਖ ਲਓ ਕਿੱਡਾ ਦਿਨ ਆ, ਹਨਾ। ਵੀ ਸੂਰਜ ਐਂ ਨਿਕਲਿਆ ਹੋਇਆ ਜਿਵੇਂ ਦੁਪਹਿਰਾ ਹੋ ਗਿਆ ਹੁੰਦਾ। ਗਰਮੀਆਂ 'ਚ ਇੰਨਾ ਸੂਰਜ 3-4 ਵਜੇ ਵੀ ਨਹੀਂ ਨਿਕਲਦਾ, ਹਨਾ। ਤੇ ਹਜੇ ਯਾਨੀ ਕਿ 5:45 ਹੋਇਆ ਨਾ, ਹਾਂ, 5:45 ਹੋਇਆ, 5 ਵੱਜ ਕੇ 45 ਮਿੰਟ ਦੇ ਟਾਈਮ ਆ, ਹਨਾ, ਤੇ ਜਿੰਨਾ ਹੈਗਾ। ਤੇ ਤੁਸੀਂ ਦੇਖ ਲਓ ਵੀ ਧੁੱਪ ਦੇਖ ਲਓ ਕਿਵੇਂ ਨਿਕਲੀ ਹੋਈ ਆ। ਤੇ ਸਿਰੇ ਆ ਕਹਾਣੀ, ਕਿੱਥੇ ਪਹੁੰਚਿਆ ਹੋਇਆ ਸੂਰਜ ਦੇਖ ਲਓ। ਤੇ ਅੱਜ ਦਿਖਾਉਂਦੇ ਸੀਗੇ ਵੀਰੇ ਮੱਕੀ ਦਾ। ਆਹ ਦੇਖ ਲਓ ਆਪਣੀ ਮੱਕੀ, ਇਹ 16 ਫਰਵਰੀ ਦੀ ਮੱਕੀ ਆ, ਹਨਾ। ਤੇ ਇਹ ਸੁੱਕੀ ਜਾਂਦੀ ਆ ਹੁਣ, ਪਾਣੀ ਲੱਗਦਾ ਵਾ। ਆਹ ਸਾਈਡਾਂ ਦਾ ਤੁਹਾਨੂੰ ਪਤਾ ਜਾਨਵਰ ਮੂੰਹ ਮਾਰਦੇ ਹੀ ਰਹਿੰਦੇ ਆ, ਗਾਂ ਖਾ ਗਈ, ਕਦੇ ਕੀ ਖਾ ਗਿਆ। ਆਹ ਦੇਖ ਲੈ, ਠੀਕ ਨੀ? ਤੇ ਏਦਾਂ ਮੂੰਹ ਮਾਰੀ ਜਾਂਦੇ ਆ। ਦੇਖ ਲਓ ਕਿੱਡੇ ਕਿੱਡੇ ਅੱਧੀਆਂ ਅੱਧੀਆਂ ਟੋਕੇ ਲੈ ਕੇ। ਕਹਿਣ ਦਾ ਮਤਲਬ ਇਹ ਆ ਕਿ ਇਹਨੂੰ ਪਾਣੀ ਲੱਗ ਹੀ ਜਾਂਦਾ, ਠੀਕ ਹੈ, ਇਹਨੇ ਆਪਣੇ ਆਪ ਪੱਕ ਜਾਣਾ। ਪਾਣੀ ਲੱਗੀ ਜਾਂਦਾ, ਇਹਨੇ ਆਪਣੇ ਆਪ ਪੱਕੀ ਜਾਣਾ। ਉਹ ਦੇਖ ਲਓ ਵਿੱਚੋਂ ਪੜਦੇ ਚਿੱਟੇ ਹੋਈ ਜਾਂਦੇ ਆ। ਇਹਨੂੰ ਪਾਣੀ ਦਾ ਕੋਈ ਨੁਕਸਾਨ ਨਹੀਂ ਹੈਗਾ। ਸਮਾਂ ਤੇ ਪਾਣੀ ਲੱਗੀ ਜਾਂਦਾ, ਉਨਾ ਸਮਾਂ ਤੇ ਵਧੀਆ ਹੀ ਆ, ਠੀਕ ਨੀ? ਕਈ ਵੀਰ ਮੈਨੂੰ ਪੁੱਛ ਲੈਂਦੇ ਆ ਨਾ ਕਿ ਵੀਰੇ ਵੀ ਯਾਰ ਸਾਡੀ ਮੱਕੀ ਪੱਕ ਗਈ, ਕੀ ਕਰੀਏ, ਪਾਣੀ ਲਾ ਦਈਏ ਜਾਂ ਨਾ? ਵੀਰੇ, ਜਦੋਂ ਨਾ ਇਹਦਾ ਟਾਈਮ ਪੀਰੀਅਡ ਪੂਰਾ ਹੋ ਗਿਆ, ਇਹਨੇ ਆਪਣੇ ਆਪ ਹੀ ਪੱਕ ਜਾਣਾ। ਆਹ ਦੇਖ ਲਓ, ਛੱਲੀ ਦੇ ਪਰਦੇ ਚਿੱਟੇ ਹੋਏ ਜਾਂਦੇ ਆ ਨਾ, ਪਰ ਪਾਣੀ ਚੱਲਦਾ ਥੱਲੇ। ਕਿਉਂ? ਕਿਉਂਕਿ 16 ਤਰੀਕ ਦੀ ਬਿਜਾਈ ਆ ਆਪਣੀ, ਹਜੇ ਇਹਨੂੰ ਪਾਣੀ ਬੰਦ ਨਹੀਂ ਕਰਨਾ ਮੈਂ। ਘੱਟੋ ਘੱਟ 10 ਤਰੀਕ ਤੱਕ ਤਾਂ ਐਵੇਂ ਹੀ ਲਾਈ ਜਾਣਾ, 10 ਫਰਵਰੀ ਤੱਕ ਨਾ, ਪਰਦੇ ਆਪੇ ਚਿੱਟੇ ਹੋਈ ਜਾਣਗੇ। ਇਹ ਉਹ ਮੱਕੀ ਆ ਦੂਜੀ 1899 ਆ ਜਿਹੜੀ ਆਪਾਂ ਹਜੇ ਤੱਕ ਕਿਸੇ ਮੱਕੀ ਦਾ ਵੀ ਪਾਣੀ ਬੰਦ ਨਹੀਂ ਕੀਤਾ ਵੀਰੇ, ਨਾ ਹੀ ਹਜੇ ਕਰਨਾ ਆਪਾਂ। ਇੱਧਰ ਆਪਣੀ ਮੂੰਗੀ ਆ, ਇਹ ਉਹੀ ਮੂੰਗੀ ਆ ਜਿਹਨੂੰ ਸੁੰਡੀ ਜਮਾਂ ਹੀ ਖਾ ਗਈ ਸੀ, ਜਮਾਂ ਹੀ ਨਹੀਂ ਸੀ, ਖਤਮ ਹੋ ਗਿਆ ਖੱਤਾ। ਮੈਂ ਦਿਖਾਇਆ ਸੀਗਾ ਤੁਹਾਨੂੰ, ਸ਼ਾਇਦ ਤੁਸੀਂ ਦੇਖਿਆ ਹੋਵੇ। ਤੇ ਮੂੰਗੀ ਨੂੰ ਫਲ ਦੇਖ ਲਓ, ਬਹੁਤ ਸੋਹਣਾ ਫਲ ਆ ਗਿਆ।
ਮਿਹਨਤ ਕਰਾਂਗੇ ਤਾਂ ਮਿਹਨਤ ਨਾਲ ਕੀ ਨਹੀਂ ਹੋ ਸਕਦਾ, ਸਾਰਾ ਕੁਝ ਹੋ ਜਾਂਦਾ। ਦੇਖ ਲਓ, ਖੱਤਾ ਭਰ ਗਿਆ। ਕਿੱਥੇ ਇੱਕ ਦਿਨ ਉਹ ਸੀਗਾ ਕਿ ਜਿੱਥੇ ਜਮਾਂ ਹੀ ਖਤਮ ਹੋ ਗਿਆ ਸੀ ਖੱਤਾ, ਬਿਲਕੁਲ ਹੀ ਖਾਲੀ, ਇਉਂ ਲੱਗਦਾ ਸੀ ਕਿ ਹੈ ਨਹੀਂ ਕੁਝ ਵੀ ਵਾਹੁਣਾ ਪਊ। ਉਦਣ ਵੀ ਵੀਡੀਓ ਪਾਈ ਸੀ ਮੈਂ। ਇਹ ਵੀ ਮੂੰਗੀ ਆਪਣੀ ਦੂਜਾ ਖੇਤ ਆ, ਇੱਥੇ ਵੀ ਪਾਣੀ ਚੱਲਦਾ, ਬਸ ਅਖੀਰਲਾ ਪਾਣੀ ਲਾ ਕੇ ਬੰਦ ਕਰਤਾ। ਆ ਜਿਹੜਾ ਰਾਤ ਹਨੇਰੀ ਆਈ ਆ ਨਾ, ਇਹਨੇ ਨੁਕਸਾਨ ਕੀਤਾ। ਕਿਵੇਂ ਨੁਕਸਾਨ ਕੀਤਾ ਕਿ ਬੂਰ ਝੜ ਜਾਂਦਾ, ਜਿੰਨਾ ਬੂਰ ਨਵਾਂ ਆਇਆ ਸੀਗਾ ਉਹ ਬਹੁਤ ਝੜ ਗਿਆ, ਬਹੁਤ ਹੱਦ ਤੱਕ ਝੜ ਜਾਂਦਾ ਬੂਰ, ਹਨਾ। ਤੇ ਬਾਕੀ ਤਾਂ ਚਲੋ ਜੋ ਹੈਗਾ ਉਹ ਰਹਿਣਾ ਆਪਣੇ ਕਰਮਾਂ 'ਚ। ਇਹ 444 ਆ, 444 ਹੁੰਦਾ ਨਾ, ਭੁੱਲ ਗਿਆ ਪਹਿਲਾਂ ਦਾ ਹੀ। ਤੇ ਫਲੀ ਫੁਲੀ ਇਹਨੂੰ ਵੀ ਬਹੁਤ ਸੋਹਣੀ ਆਈ ਹੋਈ ਆ। ਤੇ ਦੇਖ ਲਓ, ਬਹੁਤ ਸੋਹਣੀ ਫਲੀ ਹੈ, ਬਹੁਤ ਭਾਰੀ ਮੂੰਗੀ ਹੈ ਇਹ ਵੀ। ਬਹੁਤ ਕੱਦ ਕਰਿਆ ਇਹਨੇ ਮੂੰਗੀ ਨੇ। ਸਾਰੀ ਮੂੰਗੀ ਬਹੁਤ ਭਾਰੀ ਹੈ, ਥੱਲੇ ਵਾਲੇ 'ਚ ਵੀ ਬਹੁਤ ਭਾਰੀ ਸੀਗੀ। ਤੇ ਸੋਹਣੀ ਆ ਮੂੰਗੀ, ਵਧੀਆ। ਦੇਖੋ ਹੁਣ ਝਾੜ ਕੀ ਦਿੰਦੀ ਆ। ਜਿਹੜੀ ਪਹਿਲਾਂ ਵਾਲੀ ਸੀ ਉਹ ਤਾਂ ਆਪਾਂ ਤੁਹਾਨੂੰ ਦੱਸਿਆ ਕਿ 4.5 ਕੁਇੰਟਲ ਦੀ ਨਿਕਲੀ ਸੀ, 4 ਕਿੱਲੇ ਖੱਤਾ ਸੀ, 19 ਕੁਇੰਟਲ ਹੋਈ ਆ। 8900। ਰਾਤ ਦੀ ਹਨੇਰੀ ਨੇ ਫਲ ਬਹੁਤ ਝਾੜਿਆ, ਬਹੁਤ ਜ਼ਿਆਦਾ। ਫਲ ਹੈਗਾ ਬਥੇਰਾ ਹਜੇ ਵੀ, ਪਰ ਝੜਿਆ ਵੀ ਬਹੁਤ। ਹੁਣ ਚੱਲਦੇ ਹਾਂ ਆਪਾਂ ਫਾਰਮ ਤੇ, ਕਿਉਂਕਿ ਉੱਥੇ ਪਨੀਰੀ ਨੂੰ ਸਾਂਭੀਏ ਜਾ ਕੇ, ਕਿਉਂਕਿ ਜੇ ਦਿਨੇ ਮੀਂਹ ਮੂੰਹ ਆ ਗਿਆ ਜ਼ਿਆਦੇ ਤਾਂ ਕੰਮ ਸਾਰਾ ਖਰਾਬ ਹੋ ਜਾਊ। ਰਾਤ ਵੀ ਮਨ ਸੋਚੀ ਗਿਆ ਯਾਰ ਪਤਾ ਨਹੀਂ ਕੀ ਹੋਣਾ, ਪਤਾ ਨਹੀਂ ਕਿੰਨੀ ਕੁ ਖਰਾਬ ਹੋਈ ਹੋਊ। ਹੁਣ ਜਾ ਕੇ ਦੇਖਦੇ ਹਾਂ ਵੀ ਕਿੰਨੀ ਕੁ ਖਰਾਬ ਹੋਈ ਹੋਊ ਉਹਦੇ ਵਿੱਚੋਂ ਪਨੀਰੀ, ਕਿਉਂਕਿ ਹਨੇਰੀ ਬਹੁਤ ਸੀ, ਉੱਤੇ ਕਾਗਜ਼ ਕੂਗਜ਼ ਰਿਹਾ ਨਹੀਂ, ਉਹ ਤਾਂ ਉਡਾ ਕੇ ਲੈ ਗਏ ਸਾਰੇ। ਅੱਛਾ, ਆਪਣੇ ਕੋਲੇ ਵੱਡੀਆਂ ਤਵੀਆਂ ਹੈ ਨਹੀਂ ਇੱਥੇ, ਉਹ ਉੱਥੇ ਨਵੀਆਂ ਮੋਟਰਾਂ ਤੇ ਖੜੀਆਂ। ਬਰਸੀਮ ਵਾਲਾ ਖੱਤਾ ਵਾਹੁਣਾ ਵਾ, ਮੈਂ ਕਿਹਾ 36 30 ਨਾਲ ਵਾਹੁੰਦੇ ਅੱਜ, ਨਾਲੇ ਚਲਾ ਕੇ ਦੇਖਦੇ ਆ। ਗੇਟ ਖੁੱਲ੍ਹਦੀ ਏ। ਕੱਲ੍ਹ ਹਨੇਰੀ ਇੰਨੀ ਸੀ ਨਾ ਕਿ ਸਮਝ ਲਓ ਮਿੱਟੀ ਮਿੱਟੀ ਕਰੀ, ਬੁਰੇ ਹਾਲ ਕਰਤੇ ਕੱਲ੍ਹ ਤਾਂ ਟਰੈਕਟਰਾਂ ਦੇ, ਮਸ਼ੀਨਾਂ ਸਾਰਿਆਂ ਦੇ। ਇਹਨੂੰ ਸਟਾਰਟ ਕਰ ਦਈਏ ਜਾਨੋ ਗਰਮ ਹੁੰਦਾ।
ਅੱਜ ਕੱਢਿਆ, ਉਦਣ ਦਾ ਵਾਹ ਕੇ ਮੁੜ ਕੇ ਟਰੈਕਟਰ ਕੱਢਿਆ ਹੀ ਨਹੀਂ। ਬਹੁਤ ਬੁਰਾ ਹਾਲ ਸੀ, ਗਰਦਾ ਜਿਹਾ ਇੰਨਾ ਹੋ ਗਿਆ ਤੇ ਹੁਣ ਕੱਪੜਾ ਕੁੱਪੜਾ ਮਾਰਿਆ। ਤੇ ਆਹ ਉਦਣ ਜੰਬੀ ਬਾਈ ਨੇ ਗੋਡਾ ਲੱਗਿਆ ਜੰਬੀ ਬਾਈ ਦਾ, ਗੋਡੇ ਲੱਗਣ ਨਾਲ ਸੁੱਚ ਤੋੜਤੀ ਜਿਹੜੀ LED ਦੀ ਆ। ਆਵਾਜ਼ ਦੇਖੋ, ਟਣਕਦਾ ਪੂਰਾ। ਇੱਕ ਵੀਰ ਨਾ ਬਾਹਲੇ ਮੈਨੂੰ ਕਮੈਂਟ ਵੀ ਕਰਦਾ, ਤੁਸੀਂ ਦੇਖੇ ਹੋਣਗੇ ਹਰੇਕ ਵੀਡੀਓ ਦਾ, ਕਿ ਵੀਰੇ ਤਵੀਆਂ ਨਾਲ ਵਾਹੁਣ ਦਾ ਤਰੀਕਾ ਦੱਸਿਓ ਹਨਾ। ਤੇ ਤਵੀਆਂ ਨਾਲ ਵਾਹੁਣ ਦਾ ਤਰੀਕਾ ਵੀਰੇ, ਚਲੋ ਇਹ ਤਾਂ ਸਾਰੇ ਜ਼ਿਮੀਂਦਾਰਾਂ ਦੇ ਮੁੰਡਿਆਂ ਨੂੰ ਪਤਾ ਹੀ ਆ ਹਨਾ, ਆਪਣਾ ਪਤਾ ਹੀ ਆ। ਪਰ ਆਹ ਦੇਖ ਲਓ, ਆਹ ਰਹਿਲ ਐਵੇਂ ਬਗਲ ਦੀ ਬਗਲੀ ਦੀ ਆ, ਜਦੋਂ ਜਿਹੜੀ ਪਹਿਲੀ ਨੰਬਰ ਤੇ ਰਹਿਲ ਆ, ਉਹ ਵੱਟ ਦੇ ਨਾਲੋਂ ਇੰਨਾ ਛੱਡ ਕੇ ਬਗਲੀ ਦੀ ਆ। ਤੇ ਤਵੀਆਂ ਦੀ ਰਹਿਲ ਹਮੇਸ਼ਾ ਛੋਟੀ ਬਗਲੀ ਦੀ ਆ, ਤਵੀਆਂ ਦੀ ਰਹਿਲ ਵੱਡੀ ਨਹੀਂ ਬਗਲੀ ਦੀ। ਬਸ ਤਿੰਨ ਚਾਰ ਗੇੜਿਆਂ ਦੀ ਰਹਿਲ ਹੋਵੇ ਬਸ, ਉਦੂੰ ਵੱਧ ਨਾ ਹੋਵੇ ਬਸ। ਜਿੰਨੀ ਤਵੀ ਦੀ ਛੋਟੀ ਰਹਿਲ ਹੋਊਗੀ, ਉਨਾ ਬੰਨਾ ਪੱਧਰ ਰਹਿੰਦਾ। ਜਿੰਨੀ ਵੱਡੀ ਰਹਿਲ ਬਗਲਾਂਗੇ ਤਵੀ ਦੀ, ਉਨਾ ਛੋਟਾ ਬੰਨਾ ਨੀਵਾਂ ਹੋ ਜਾਂਦਾ। ਜਿਵੇਂ ਆਹ ਦੇਖ ਲਓ, ਇੱਥੋਂ ਹੁਣ ਆਪਾਂ ਰਹਿਲ ਬਗਲੀ, ਹੁਣ ਅਗਲਾ ਗੇੜਾ ਇੱਧਰ ਆਊ। ਨੰਬਰ 2 ਤੇ ਹਮੇਸ਼ਾ ਤਵੀਆਂ ਨੂੰ ਕਲੱਚ ਵਾਲੇ ਪਾਸੇ ਨੂੰ ਹੀ ਮੋੜਨਾ, ਦੂਜੇ ਪਾਸੇ ਨੂੰ ਕਦੇ ਨਹੀਂ ਮੋੜਨਾ, ਬਸ ਪੁੱਠੀ ਨਹੀਂ ਮੋੜਨੀ ਬਸ ਤਵੀ, ਇਸ ਗੱਲ ਦਾ ਧਿਆਨ ਰੱਖਣਾ ਬਸ। ਤੇ ਜਿਹੜੀਆਂ ਛੋਟੀਆਂ ਤਵੀਆਂ ਨੇ, ਉਹਨਾਂ ਦਾ ਟਾਇਰ ਖਾਲੀ 'ਚ ਚੱਲਦਾ, ਜਿਉਂ-ਜਿਉਂ ਵੱਡੀਆਂ ਹੋ ਜਾਂਦੀਆਂ, ਉਵੇਂ ਉਵੇਂ ਟਾਇਰ ਬਾਹਰ ਚੱਲਣ ਲੱਗ ਜਾਂਦਾ। ਅੱਜ ਆਪਾਂ ਇਹਦੇ ਮਗਰ ਵੱਡੀਆਂ ਤਵੀਆਂ ਹੈ ਨਹੀਂ ਸੀ ਤਾਂ 16 ਪਾ ਲਈਆਂ, ਤਾਂ 16 ਦਾ ਟਾਇਰ ਹੁਣ ਖਾਲੀ 'ਚ ਚੱਲਦਾ। ਤੇ ਬਸ ਐਡਾ ਕਰ ਆਹੀ ਕੰਮ ਹੈ ਇਹਦਾ, ਰਹਿਲ ਹਮੇਸ਼ਾ ਛੋਟੀ ਬਗਲਣੀ ਆ। ਵਿੱਚ ਵੀਰ ਕਹਿਣਗੇ ਵੀ ਯਾਰ ਸਾਨੂੰ ਤਾਂ ਆਉਂਦਾ ਵਾਹੁਣਾ, ਸਾਨੂੰ ਕੀ ਉਹ ਦੱਸਣ ਲੱਗਿਆ ਹੋਇਆ। ਵੀਰੇ ਮੈਂ ਉਹਨੂੰ ਦੱਸਦਾ ਜਿਹੜੇ ਵੀਰ ਨਵੇਂ ਆ, ਜਿਹਨਾਂ ਨੂੰ ਨਹੀਂ ਵਾਹੁਣਾ ਆਉਂਦਾ। ਆਹ ਦੇਖ ਲਓ, ਆਪਾਂ ਰਹਿਲ ਬਗਲੀ ਸੀ, ਇੰਨੀ ਕੁ ਬਗਲੀ ਸੀਗੀ ਬਈ ਬਸ ਇੱਕ ਗੇੜਾ ਪੂਰਾ ਆ ਜਾਵੇ ਬਸ, ਤਾਂ ਉਹ ਆਹ ਗੇੜਾ ਪੂਰਾ ਹੋ ਗਿਆ। ਦੇਖ ਲਓ ਤਵੀਆਂ ਦੇ ਨਾਲ ਬਸ ਅਗਲੇ ਆਪਦੀ ਬੰਨੇ ਦੇ ਨਾਲ ਗੇੜਾ ਲਾ ਲਓ ਤੇ ਨਹੀਂ ਨਾ ਬਿਲਕੁਲ ਬੰਨੇ ਤੱਕ ਗੇੜਾ ਲੱਗ ਗਿਆ ਹਨਾ। ਤੇ ਇਹ ਨਾ ਜੇ ਆਪਾਂ ਤੋਂ ਭੁਲੇਖੇ ਦੇ ਨਾਲ ਸਮਝ ਲਓ ਵੀ ਜੇ ਆਪਾਂ ਰਹਿਲ ਨਹੀਂ ਵੀ ਬਗਲੀ ਉਧਰ, ਵੀ ਇੱਧਰ ਇੱਕੋ ਹੀ ਗੇੜਾ ਲੱਗਿਆ, ਜਿਵੇਂ ਦੂਜਾ ਲੈ ਕੇ ਗਏ ਆ, ਤਾਂ ਟਰੈਕਟਰ ਘੁਮਾ ਕੇ ਇੱਧਰ ਲਾ ਲਓ। ਬੰਨੇ ਤੇ ਲਾਉਣ ਦੀ ਲੋੜ ਨਹੀਂ ਗੇੜਾ ਵੀ ਬਿਨਾਂ ਮਤਲਬ ਤੋਂ ਬੰਨੇ ਵਾਲੇ ਪਾਸੇ ਨੂੰ ਲੈ ਕੇ ਜਾਈਏ। ਇਹ ਹਮੇਸ਼ਾ ਤਵੀਆਂ ਨੇ ਅੰਦਰਲੇ ਪਾਸੇ ਮੁੜਨਾ। ਜਿਵੇਂ ਆਹ ਦੇਖੋ, ਆਪਾਂ ਰਹਿਲ ਬਗਲੀ ਸੀ, ਇਹਦੇ ਰਹਿਲ ਦੇ ਇੱਧਰਲੇ ਪਾਸੇ ਮੁੜਨਾ ਚਾਹੀਦਾ। ਆਹ ਲੈ, ਚੱਕੋ। ਬਸ ਹੁਣ ਆਪਦੀ ਰਹਿਲ ਉਵੇਂ ਦੇਖ ਕੇ ਬਗਲੀ ਜਾਣੀ ਆ ਕਿ ਬਸ ਸਾਡਾ ਇੱਧਰੋਂ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਰਹਿਲ ਬਾਹਲੀ ਵੱਡੀ ਨਹੀਂ ਬਗਲਣੀ, ਬਸ ਦੋ ਜਾਂ ਤਿੰਨ ਗੇੜਿਆਂ ਦੀ ਹੋਵੇ ਬਸ। ਤਵੀਆਂ ਵਾਲੀ ਰਹਿਲ ਹਮੇਸ਼ਾ ਛੋਟੀ, ਬਸ ਇਸ ਗੱਲ ਦਾ ਗੌਰ ਰੱਖਿਓ। ਬਾਕੀ ਹੋਰ ਇਹਦੇ ਵਿੱਚ ਕੋਈ ਪੜ੍ਹਾਈ ਨਹੀਂ, ਬਸ ਆਪਣੇ ਆਪ ਸਿੱਖ ਜਾਂਦੇ ਆ ਆਪਾਂ ਵੀਰੇ, ਕੋਈ ਉਹ ਨਹੀਂ ਹੈਗਾ। ਪਤਾ ਕੀ ਗੱਲ ਆ, ਜਿਹੜੇ ਵੀਰ ਤਾਂ ਆਪਦੇ ਬਾਪੂਆਂ ਦੇ ਨਾਲ, ਆਪਦੇ ਭਰਾਵਾਂ ਦੇ ਨਾਲ ਵਾਹੁੰਦੇ ਰਹੇ ਆ, ਟਰੈਕਟਰ ਦੇ ਮਗਰਾੜ ਤੇ ਬੈਠੇ ਆ, ਉਹਨਾਂ ਨੂੰ ਤਾਂ ਇਹ ਸਾਰੀਆਂ ਚੀਜ਼ਾਂ ਪਤਾ ਵਾ। ਜਿਹੜੇ ਵੀਰ ਵਿਚਾਰੇ ਉਹ ਘਰਦਿਆਂ ਨੇ, ਮਾਂ ਪਿਓ ਨੇ ਲਾਡਲੇ ਰੱਖੇ ਆ, ਨਹੀਂ ਆ ਉਹਨਾਂ ਨੂੰ ਲਾਇਆ, ਤੇ ਹੁਣ ਕਈਆਂ ਤੇ ਜ਼ਿੰਮੇਵਾਰੀਆਂ ਪੈ ਗਈਆਂ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਕਿਵੇਂ ਵਾਹੁਣਾ ਵਾ। ਮੈਨੂੰ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ ਕਿ ਵੀਰੇ ਯਾਰ ਵੀ ਬਹੁਤ ਨਾਰਮਲ ਗੱਲਾਂ ਬਹੁਤ ਪੁੱਛਦੇ ਆ ਹਨਾ, ਤੇ ਉਸ ਚੀਜ਼ ਤੇ ਲੱਗਦਾ ਕਿ ਯਾਰ ਇਹ ਚੀਜ਼ਾਂ ਦੱਸਣੀਆਂ ਜ਼ਰੂਰੀ ਆ। ਆਹ ਦੇਖ ਲਓ, ਹਜੇ ਆਪਣਾ ਦੂਜਾ ਗੇੜਾ ਆਇਆ ਤੇ ਆਪਣੀ ਰਹਿਲ ਮੁੱਕ ਗਈ। ਰਹਿਲ ਦੋ ਗੇੜਿਆਂ ਦੀ ਰਹਿ ਗਈ ਬਸ। ਤੇ ਹੁਣ ਆਪਾਂ ਰਹਿਲ ਬਗਲਾਂਗੇ, ਪਰ ਛੋਟੀ ਜਿਹੀ, ਬਸ ਦੋ ਜਾਂ ਤਿੰਨ ਗੇੜਿਆਂ ਦੀ ਬਸ, ਵੱਡੀ ਰਹਿਲ ਨਹੀਂ ਬਗਲਣੀ, ਬਸ ਇਸ ਗੱਲ ਦਾ ਗੌਰ ਰੱਖਣਾ। ਠੀਕ ਨੀ? ਜਿਹੜੇ ਵੀਰਾਂ ਨੂੰ ਪਤਾ ਉਹਨਾਂ ਲਈ ਤਾਂ ਇਹ ਹੈ ਹੀ ਨਹੀਂ, ਜਿਹੜੇ ਵੀਰਾਂ ਨੂੰ ਨਹੀਂ ਪਤਾ ਉਹ ਦੇਖ ਲੈ। ਬਸ ਆਹ ਦੇਖ, ਬਸ ਐਡੀ ਕੁ ਰਹਿਲ ਚਾਹੀਦੀ ਹੈ। ਚਲੋ ਜੇ ਆਪਣੇ ਕੋਲੇ ਤਵੀਆਂ ਆਪਾਂ ਵੱਡੀਆਂ ਨਾਲ ਵਾਹੁੰਦੇ ਆ, ਫੇਰ ਵੱਡੀ ਬਗਲ ਲਓ, ਪਰ ਨਹੀਂ ਐਡੀ ਛੋਟੀ ਰਹਿਲ ਹੀ ਬਗਲੋ ਜੇ ਛੋਟੀਆਂ ਤਵੀਆਂ। ਖੇਤ ਨਾ ਗਿੱਲਾ ਸੀਗਾ ਪੂਰਾ, ਰੌਣੀ ਕਰਿਆ ਹੋਇਆ ਪੂਰਾ, ਹਜੇ ਗਿੱਲਾ ਵਾ। ਦੇਖ ਲਓ, ਸਲਿੱਪ ਮਾਰਦਾ ਟਰੈਕਟਰ ਮੂਹਰਲੇ ਟਾਇਰ। ਆਹ ਦੇਖ ਲੈ ਵੀਰੇ, ਵੀ ਇਹ ਤੋਂ ਬਾਅਦ ਦੋ ਗੇੜੇ ਆਏ ਆ, ਦੇਖ ਲੈ ਆਪਣੀ ਰਹਿਲ ਬਗਲੀ ਨੂੰ ਦੋ ਗੇੜੇ ਆਉਣ ਤੇ ਜਮਾਂ ਹੀ ਉਹ ਹੋ ਗਿਆ।
ਆਹ ਦੇਖ ਲੈ ਵੀ ਜਿਵੇਂ ਹੁਣ ਇੱਕ ਗੇੜੇ ਤੇ ਆਪਾਂ ਰੈਲ ਬਗਲੀ ਸੀ, ਦੂਜਾ ਗੇੜਾ ਆਹ ਲੱਗਿਆ ਤੇ ਤੀਜੇ ਗੇੜੇ ਇਹਦੇ ਅੰਦਰਲੇ ਪਾਸੇ ਮੁੜਨਾ ਚਾਹੀਦਾ। ਤੀਜੇ ਗੇੜੇ ਅੰਦਰਲੇ ਪਾਸੇ ਮੁੜਨਾ ਚਾਹੀਦਾ ਟਰੈਕਟਰ, ਠੀਕ ਨੀ? ਵੀ ਅੰਦਰਲੇ ਪਾਸੇ ਮੁੜੇ। ਹੁਣ ਆਪਾਂ ਰੈਲ ਬਸ ਦੋ ਗੇੜਿਆਂ ਦੀ ਬਗਲੀ ਹੋਈ ਆ, ਦੋ ਗੇੜੇ ਦੇ ਕੇ ਖਤਮ ਆ। ਰੈਲ ਜਿੰਨੀ ਛੋਟੀ ਓਨਾ ਬੰਨਾ ਪੱਧਰ ਰਹੂਗਾ, ਜਿੰਨੀ ਵੱਡੀ ਰੈਲ ਓਨਾ ਬੰਨਾ ਖਰਾਬ ਹੋ ਜਾਂਦਾ। ਠੀਕ ਨੀ? ਬਸ ਇਸ ਗੱਲ ਦਾ ਹੀ ਗੌਰ ਰੱਖਣਾ ਤਵੀਆਂ ਦੇ ਵਿੱਚ, ਇਸ ਗੱਲ ਦਾ ਹੀ ਗੌਰ ਰੱਖਣਾ। ਹਲਾਂ ਦੇ ਵਿੱਚ ਸਰ ਜਾਂਦਾ ਚਾਹੇ ਵੱਡੀ ਰੈਲ ਬਗਲ ਲਓ, ਪਰ ਰੈਲ ਹਮੇਸ਼ਾ ਛੋਟੀ ਹੋਵੇ, ਕਿਉਂਕਿ ਮੋੜ ਸਿਰਿਆਂ ਤੇ ਬਾਰ-ਬਾਰ ਟਰੈਕਟਰ ਜਾਈ ਜਾਂਦਾ। ਆਹ ਦੇਖ ਲੈ, ਇੱਕ ਗੇੜਾ ਆਇਆ, ਦੂਜੇ ਗੇੜੇ 'ਚ ਰੈਲ ਖਤਮ ਆ ਬਸ। ਇੱਕ ਗੱਲ ਦਾ ਇਹ ਵੀ ਗੌਰ ਕਰਨਾ ਚਾਹੀਦਾ, ਅਸਲੀ ਵਾਹੀ ਤਾਂ ਉਦੋਂ ਹੀ ਹੁੰਦੀ ਆ ਕਿ ਪੂਰਾ ਮਿਣ ਤੋਲ ਕੇ ਰੈਲ ਬਗਲੀ ਜਾਵੇ। ਠੀਕ ਨੀ? ਹੁਣ ਦੇਖ ਲਓ ਜਿਵੇਂ ਚਲੋ ਆਪਣੇ ਕੋਲ ਛੋਟੀਆਂ ਤਵੀਆਂ ਨੇ, ਆਪਾਂ ਰੈਲ ਉੱਡੀ ਕੁ ਬਗਲਦੇ ਆ ਕਿ ਬਸ ਗੇੜਾ ਪੂਰਾ ਆਵੇ। ਹੁਣ ਦੇਖ ਲਓ ਵੀ ਆਪਾਂ ਰੈਲ ਬਗਲੀ ਸੀ, ਇੱਕ ਗੇੜੇ ਦਾ ਫਾਂਟ ਪੂਰੀ ਫੁੱਲ, ਫੇਰ ਫੁੱਲ। ਬਸ ਉੱਡੀ ਰੈਲ ਬਗਲੋ ਕਿ ਬਸ ਆਪਦਾ ਵਾਧੂ ਉਹ 'ਚ ਵੀ ਡੀਜ਼ਲ ਮੱਚਦਾ। ਜਿਵੇਂ ਆਪਾਂ ਵਾਹੇ ਹੋਏ ਦੇ ਵਿੱਚ ਹੀ ਦੁਬਾਰਾ ਨਿੱਘੀ ਜਾਣਾ, ਉਹ ਵੀ ਨਹੀਂ ਕੰਮ ਸਹੀ। ਇੱਕ ਨਾ ਜਿੰਨੀ ਵਹਾਈ ਆਪਾਂ ਟਿਕਾ ਕੇ ਕਰਾਂਗੇ, ਓਨਾ ਵਧੀਆ ਹੁੰਦਾ ਵਾ। ਕਿ ਐਵੇਂ ਕਮਲਿਆਂ ਵਾਂਗੂ ਫੁੱਲ ਰੇਸ ਦੇ ਕੇ ਬਹਿ ਜਾਣਾ, ਉਹ ਕੋਈ ਗੱਲ ਨਹੀਂ ਹੁੰਦੀ। ਅੱਜ ਮੌਸਮ ਵਧੀਆ ਹੋਇਆ ਆ, ਨਵੀਆਂ ਮੋਟਰਾਂ ਤੇ ਚੱਲਦਾ ਕਰਾਹ ਦਾ ਕੰਮ ਪੂਰਾ ਜ਼ੋਰਾਂ ਤੇ। ਬਸ ਰਹਿ ਗਿਆ ਥੋੜ੍ਹੇ ਜਿਹੇ ਖੱਤੇ ਰਹਿ ਗਏ, ਦੋ ਤਿੰਨ ਖੱਤੇ ਖਰਾਬ ਆ ਵਾਲੇ। ਉਹ ਹੁਣ ਦੂਜਾ ਟਰੈਕਟਰ ਲਿਆ ਕੇ ਵੀ ਇੱਕ ਕਿਆਰਾ ਜਿਹਾ ਕਰਨਾ, ਥੋੜ੍ਹੇ ਵੱਡੇ ਵੱਡੇ ਪੱਟੇ ਹੋ ਜਾਣ। ਤੇ ਬਸ ਇਸ ਕੁ ਟਾਈਮ ਬਾਈ ਹੁਣੀ ਬੰਦ ਕਰ ਦਿੰਦੇ ਹੁੰਦੇ ਆ, ਇਸ ਕੁ ਟਾਈਮ ਨੂੰ ਪਿੰਡ ਚੱਲ ਜਾਈਦਾ ਬਸ ਲੈ ਕੇ ਕਰਾਹ। ਸਵੇਰੇ ਟਾਈਮ ਨਾਲ ਆ ਜਾਂਦੇ ਆ ਬਾਈ ਹੁਣੀ, 6 ਵਜੇ ਨੂੰ ਚਲਾ ਦਿੰਦੇ ਆ ਕਰਾਹ। ਬਹੁਤ ਚੱਲ ਗਿਆ ਕਰਾਹ ਕਰੇ ਦੀਆਂ, ਕਰਾਹ ਦੀਆਂ ਕੰਤਾਂ ਲੱਗਣ ਵਾਲੀਆਂ ਹੋ ਗਈਆਂ। ਇਹ 8 ਫੁੱਟਾ ਕਰਾਹ ਵਾ ਆਪਣਾ। ਇਹ ਪਹਿਲਾਂ ਤਾਂ ਆਪਣੇ ਕੋਲੇ ਦੂਜਾ ਹੀ ਸੀਗਾ। ਆਹ ਪੈਪ ਘਸਦੀ ਆ ਇੱਥੇ, ਬਾਈ ਨੂੰ ਕਹਿਣਾ ਇੱਥੇ ਇਹਨੂੰ ਜਾਂ ਤਾਂ ਬੰਨ੍ਹ ਲਵੇ ਟਿਊਬ ਜਿਹੀ।
ਪਹਿਲਾਂ ਆਪਣੇ ਕੋਲ ਦੂਜਾ ਕਰਾਹ ਹੁੰਦਾ ਸੀ, 2006 ਚ ਲਿਆ ਸੀ ਉਹ ਕਰਾਹ, ਜੜੱਤ ਟਾਇਰਾਂ ਵਾਲਾ। ਫਿਰ ਨਾ ਜਦੋਂ ਆਪਾਂ ਆਹ ਪਲਾਓ ਫੇਰਦੇ ਆ, ਪਲਾਓ ਫੇਰਨ ਨਾਲ ਮਾੜਾ ਮੋਟਾ ਜੇ ਬੰਨਾ ਖਰਾਬ ਹੋ ਜਾਂਦਾ, ਜੜੱਤ ਟਾਇਰਾਂ ਵਾਲੇ ਨਾ ਉਵੇਂ ਹੀ ਟੇਢੇ ਹੋ ਜਾਂਦੇ। ਫਿਰ ਆਹ ਅੱਗੇ ਪਿੱਛੇ ਵਾਲੇ ਲਏ ਸੀ, ਫਿਰ ਇਹਦੇ ਨਾਲ ਕਰਾਹ ਸਹੀ ਚੱਲਣ ਲੱਗਿਆ। ਫਿਰ ਇਹ ਬੰਨੇ ਨਾਲ ਉੱਚਾ ਨੀਵਾਂ ਨਹੀਂ ਛੱਡਦੇ, ਤਾਂ ਆਪਾਂ ਲਿਆ ਸੀ। ਇਹ ਗੋਬਿੰਦ ਐਗਰੀਕਲਚਰ ਵਾਲਿਆਂ ਤੋਂ ਲਿਆ ਸੀ, ਐਗਰੀ ਵਰਕਰਸ ਵਾਲਿਆਂ ਤੋਂ ਲਿਆ ਸੀ, ਕੋਟਕਪੂਰੇ ਆ ਇਹਨਾਂ ਦੀ। ਉਹ ਆਪਾਂ ਇਹਨਾਂ ਨੂੰ ਵਿੱਚ ਦੇਤਾ ਸੀ, ਇਕੱਲਾ ਕਰਾਹ ਲੈ ਲਿਆ ਸੀ। ਤੇ ਬਹੁਤ ਵਧੀਆ ਚੱਲੀ ਜਾਂਦਾ ਰਹਿੰਦਾ ਕੰਮ ਇਹਦਾ। ਇਹ ਜਿਹੜਾ ਸਿਸਟਮ ਆਪਣਾ ਸਿਲਕ ਦਾ ਲੱਗਿਆ ਹੋਇਆ, ਸੈੱਲ ਦਾ। ਪਹਿਲਾਂ ਆਪਣੇ ਕੋਲ ਟੌਪਕੌਨ ਹੁੰਦਾ ਸੀ, ਹੁਣ ਵੀ ਟੌਪਕੌਨ ਦੀ ਝੌਂਪੜੀ ਜਿਹੀ ਤਾਂ ਪਈ ਆ ਆਪਣੇ ਕੋਲ। ਬਹੁਤ ਟਾਈਮ ਚਲਾਇਆ ਟੌਪਕੌਨ ਦਾ ਆਪਾਂ, ਬਾਹਲੇ ਸਾਲ ਚੱਲਿਆ। ਝੌਂਪੜੀ ਜਿਹੀ ਤਾਂ ਉਹਦੀ ਸਹੀ ਚੱਲਦੀ ਆ, ਪਰ ਆਹ ਇਹ ਉਹਦੇ ਵਿੱਚ ਪ੍ਰੋਬਲਮ ਆ ਗਈ ਸੀ ਇੱਕ ਦੇ, ਫਿਰ ਉਹਦੀ ਏਜੰਸੀ ਇੱਥੇ ਖਤਮ ਹੋ ਗਈ ਸੀ। ਤੇ ਹੁਣ ਦੁਬਾਰਾ ਫੇਰ ਵਿਕਣ ਵੁਕਣ ਲੱਗ ਗਏ। ਹੁਣ ਫਿਰ ਆਪਾਂ ਉਦੋਂ ਨਵਾਂ ਲੈ ਲਿਆ ਸੀ ਇਕੱਲਾ ਸਿਸਟਮ।